ਲੈ ਪੁੱਤ, ਦੱਸ ਤੂੰ ਮੇਰਾ ਬਗਾਨਾ ਵਾ ਕੋਈ? ਜਿੰਨੇ ਪੈਸਿਆਂ ਦੀ ਲੋੜ ਆ, ਤੂੰ ਆ, ਤੂੰ ਆ ਕੇ ਲੈ ਜਾ। ਇਹ ਕਿਹੋ ਜਿਹੀ ਗੱਲ ਕੀਤੀ ਕਿ ਕਮੇਟੀ ਦੇ ਦੋਗੇ? ਦੱਸ ਪੁੱਤ, ਤੇਰੀ ਕਮੇਟੀ ਕੋਈ ਮਰ ਚੱਲੀ ਆ? ਤੇਰੀ ਭੈਣ ਦਾ ਘਰ ਆ, ਜਦੋਂ ਮਰਜ਼ੀ ਆ। ਤੈਨੂੰ ਓਦਾਂ ਕਮੇਟੀ ਤੋਂ ਬਿਨਾਂ ਵੀ ਪੈਸਿਆਂ ਦੀ ਲੋੜ ਆ ਨਾ, ਜਦੋਂ ਮਰਜ਼ੀ ਲੈ ਜੀਂ। ਵਾਧੂ ਪੈਸੇ ਮਾਸੀ ਕੋਲ, ਘਬਰਾਇਆ ਨਾ ਕਰ। ਲੈ, ਭੈਣ ਦੇ ਘਰ ਕਿਉਂ ਨਹੀਂ ਆਉਣਾ? ਦੱਸ, ਅੱਜ ਕੱਲ ਨਹੀਂ ਉਹ ਜ਼ਮਾਨਾ ਹੈਗਾ ਕਿ ਭੈਣ ਘਰ ਆ ਕੇ ਪੈਸੇ ਮੰਗਣੇ। ਆਪਣੇ ਪੈਸੇ ਲੈਣੇ ਪੁੱਤ, ਫੇਰ ਕਿਹੜੀ ਗੱਲ ਆ? ਤੂੰ ਮੇਰੇ ਕੋਲ ਲੈ ਲੇਗਾ ਤੇ ਮੈਂ ਤੇਰੀ ਕਮੇਟੀ ਚੋਂ ਲੈ ਲੂੰਗੀ, ਹਿਸਾਬ ਬਰਾਬਰ ਹੋ ਜਾਊਗਾ ਪੁੱਤ। ਚੱਲ ਕੋਈ ਨਹੀਂ, ਆ ਜੀਂ, ਆ ਜੀਂ, ਕਮੇਟੀ ਟਾਈਮ ਨਾਲ ਪਾ ਦੀਂ, ਕੋਈ ਟੈਨਸ਼ਨ ਨਹੀਂ। ਠੀਕ ਹੈ ਪੁੱਤ, ਚੰਗਾ ਫਿਰ। ਨੀ ਅੰਜੂ, ਕਿੱਥੇ ਆ?
ਆ ਗਈ, ਆ ਗਈ ਮੰਮੀ।
ਆ ਜਾ, ਆ ਜਾ, ਚਾਹ ਰੱਖ ਕੇ ਤੇ ਅੰਦਰ ਹੀ ਚਲ ਗਈ ਆ, ਠੰਡੀ ਹੋ ਗਈ ਆ।
ਨਹੀਂ ਨਹੀਂ, ਬਸ ਆ ਗਈ ਮੰਮੀ, ਆ ਵੇਖੋ। ਕਿਹਦੇ ਨਾਲ ਗੱਲ ਕਰਦੇ ਪਏ ਸੀ ਮੰਮੀ ਫੋਨ ਤੇ ਤੁਸੀਂ?
ਗੱਲ ਕਿਹਦੇ ਨਾਲ ਕਰਨੀ? ਨੀ ਤੇਰੇ ਪੇਕੇ ਭਰਾ ਨਾਲ ਡਈ ਹਾਂ ਫੋਨ ਕਰਨ।
ਅੱਛਾ ਅੱਛਾ, ਵੀਰੇ ਦਾ ਆਇਆ ਫੋਨ।
ਨੀ ਤੇਰੇ ਪੇਕੇ ਬੜਾ ਹੀ ਪੈਸਾ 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 ਕਰਦੇ ਆ, ਕੀ ਗੱਲ ਆ?
ਕੀ ਗੱਲ ਹੋ ਗਈ ਮੰਮੀ?
ਹਾਏ ਹਾਏ, ਕਮੇਟੀ ਦਾ ਵਸਾਹ ਨਹੀਂ ਖਾਂਦੇ। ਮਾਸੀ ਜੀ ਕਮੇਟੀ ਦੇ ਦਿਓ, ਕਮੇਟੀ ਦੇ ਦਿਓ। ਦੱਸ ਮੈਂ ਕਿਤੇ ਲੈ ਜਾਣੇ ਪੈਸੇ?
ਨਹੀਂ ਨਹੀਂ, ਏਦਾਂ ਦੀ ਗੱਲ ਨਹੀਂ ਮੰਮੀ। ਪਤਾ ਕੀ ਹੈ, ਵੀਰੇ ਨੇ ਨਾ ਦੁਕਾਨ 'ਚ ਥੋੜਾ ਨਾ ਕੰਮ ਵਧਾ ਕੇ ਕਰਨਾ ਹੈਗਾ ਵੈ। ਉਹ ਕਹਿਣ ਡਿਆ ਸੀ ਕਿ ਮੈਂ ਹੋਰ ਵੀ ਕੋਈ ਸਮਾਨ ਕੋਈ ਕਹਿਣ ਡਿਆ ਸੀ, ਤਾਂ ਹੀ ਕਰਕੇ ਉਹਨੇ ਐਡੀ ਵੱਡੀ ਕਮੇਟੀ ਤੁਹਾਡੇ ਕੋਲ ਪਾਈ ਹੈ। ਬਾਹਰ ਤਾਂ ਬੰਦਾ ਪਾਉਣ ਲੱਗੇ ਵੀ ਡਰਦਾ ਵੈ, ਆਪਣਿਆਂ ਕੋਲ ਡਰਨ ਦੀ ਕੋਈ ਲੋੜ ਹੀ ਨਹੀਂ ਗੀ।
ਹਾਏ ਹਾਏ, ਨੀ ਕਿੱਥੇ ਖੜਨਾ ਇੰਨਾ ਪੈਸਾ? ਬਥੇਰਾ ਪੈਸਾ ਤੇਰੇ ਪੇਕਿਆਂ ਕੋਲ। ਉਹ ਤੇ ਮੈਂ ਉਹਨੂੰ ਇਹ ਕਹਿ ਤਾ ਵਾ, ਓਦਾਂ ਲੋੜ ਆ ਤੇ ਮੇਰੇ ਕੋਲ ਲੈ ਜੇ, ਫਿਰ ਕਿਹੜੀ ਗੱਲ ਆ? ਮੇਰਾ ਪੁੱਤਾਂ ਵਰਗਾ ਵਾ, ਉਹ ਕਿਹੜਾ ਬਗਾਨਾ ਵਾ?
ਨਹੀਂ ਨਹੀਂ ਮੰਮੀ, ਧੀ ਦੇ ਘਰ ਦਾ ਕੌਣ ਲੈਂਦਾ ਵਾ ਦੱਸੋ? ਧੀ ਦੇ ਘਰ ਤੇ ਲੋਕੀ ਪਾਣੀ ਪੀਣ ਲੱਗੇ ਵੀ ਸੋਚਦੇ ਨੇ, ਜੇ ਪੀ ਜਾਣ ਤੇ ਓਨਾ ਦੂਣਾ ਦੇ ਕੇ ਜਾਂਦੇ ਨੇ।
ਚੱਲ ਨੀ ਛੱਡ ਪਰਾਂ, ਧੀ ਦੇ ਘਰ ਦਾ ਸੋਚਦੇ ਆ।
ਪਤਾ ਕੀ ਹੈ ਮੰਮੀ, ਵੀਰ ਦਾ ਨਾ ਰਿਸ਼ਤਾ ਤੈਅ ਹੋਣ ਵਾਲਾ ਵਾ।
ਅੱਛਾ।
ਹਾਂ।
ਤਾਂਹੀਓ ਹੀ ਕਾਹਲਾ ਪਿਆ ਫਿਰ।
ਨਹੀਂ ਨਹੀਂ, ਉਹ ਪੈਸੇ ਦੁਕਾਨ ਵਾਸਤੇ ਹੀ ਲੈਣੇ ਉਹਨੇ।
ਅੱਛਾ।
ਹਾਂ ਹਾਂ, ਉਹਦਾ ਨਾ ਰਿਸ਼ਤਾ ਹੋਣ ਵਾਲਾ ਤੇ ਉਹ ਫਿਰ ਨਾ ਕੰਮ ਥੋੜਾ ਵਧਾ ਦਾਂਗੇ। ਤੁਹਾਨੂੰ ਪਤਾ ਜਿਹਨੇ ਧੀ ਦੇਣੀ ਹੈ ਨਾ, ਉਹਨੇ ਸਭ ਤੋਂ ਪਹਿਲਾਂ ਘਰ ਬਾਰ ਚੀਜ਼ਾਂ ਬਾਅਦ ਚ ਵੇਖਣੀਆਂ, ਉਹਨੇ ਵੇਖਣਾ ਮੁੰਡਾ ਕਮਾਊ ਹੈਗਾ ਕਿ ਨਹੀਂ ਹੈਗਾ। ਅੱਜ ਦਾ ਟਾਈਮ ਹੀ ਆ ਜਾ, ਪਹਿਲੇ ਟਾਈਮ ਖਤਮ ਹੋ ਗਏ ਮੰਮੀ।
ਚੱਲ।
ਘਰ ਬਾਰ ਵੇਖ ਲਿਆ, ਕਿੰਨੇ ਜੀ ਨੇ, ਕੀ ਕਮਾਉਂਦੇ ਨੇ। ਹੁਣ ਤਾਂ ਐਡਵਾਂਸ ਹੈ ਨਾ, ਉਹ ਕਹਿੰਦੇ ਨੇ ਚਲੋ ਜੱਦੀ ਪੁਸ਼ਤੀ ਜਿੰਨੀ ਮਰਜ਼ੀ ਜਾਇਦਾਦ ਹੋਵੇ, ਪਰ ਕਹਿੰਦੇ ਮੁੰਡੇ ਦਾ ਕੀ ਕੰਮ ਕਾਰ, ਉਹਦੀ ਕੀ ਕਮਾਈ ਹੈ, ਪਹਿਲਾਂ ਵੇਖਦੇ ਜੇ।
ਚੱਲ ਲੈ, ਟੱਕੀ ਰਹਿ, ਮੈਨੂੰ ਪਤਾ ਵਾ ਵਿਆਹਾਂ 'ਚ ਬਥੇਰਾ ਖਰਚਾ ਹੋ ਜਾਂਦਾ। ਨਾਲੇ ਪੁੱਤ, ਮੈਂ ਤੈਨੂੰ ਕਹਿਣਾ ਸੀ ਕਿ ਤੂੰ ਨਾ ਇੰਜ ਕਰ, ਥੋੜੇ ਦਿਨ ਪੇਕੇ ਲਾ ਆ।
ਪੇਕੇ ਚਲ ਜਾਵਾਂ? ਕਿਉਂ, ਕੀ ਹੋ ਗਿਆ ਜੇ?
ਨਹੀਂ ਨਹੀਂ, ਹੋਇਆ ਕੁਛ ਨਹੀਂ ਆ, ਦੋ ਚਾਰ ਦਿਨ ਰਹਿ, ਅਗਲਿਆਂ ਨੂੰ ਵੀ ਹੋਊਗਾ ਕੁੜੀ ਆਈ ਆ ਰਹਿਣ।
ਅੱਛਾ।
ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ ਮੰਮੀ, ਕਰੋ ਗੱਲ, ਤੁਸੀਂ ਕਰੋ।
ਜਿਹੜੀ ਕਮੇਟੀ ਆ ਨਾ, ਐਤਕੀ ਮੈਂ ਕਹਿੰਨੀ ਆ ਤੇਰੇ ਪਿਓ ਨੂੰ ਦੇ ਦੇਵਾਂ ਵਰਤਣ ਨੂੰ।
ਤੇਰੇ ਸਹੁਰੇ ਨੂੰ ਦੇਣੀ ਆ ਵਰਤਣ ਨੂੰ। ਮੇਰੀ ਗੱਲ ਸੁਣ, ਵੇਖ ਤੇਰੇ ਘਰ ਵਾਲੇ ਦਾ ਵੀ, ਤੇਰੇ ਪਾਪਾ ਦਾ, ਸਾਰੇ ਦਾ ਬਿਜ਼ਨਸ ਤੇ ਇਕੱਠਾ ਹੀ ਆ। ਇਹ ਵੀ ਕਹਿਣ ਡਏ ਸੀ ਕਿ ਮਾਲ ਪਾਈਏ ਤੇ ਕੰਮ ਵਧਾਈਏ।
ਹਾਂਜੀ।
ਅਗਲੇ ਮਹੀਨੇ ਤੇਰੇ ਭਰਾ ਨੂੰ ਕਮੇਟੀ ਪੱਕੀ ਦੇ ਦੂੰਗੀ। ਇਹ ਰਾਤੀ ਮੇਰੇ ਨਾਲ ਗੱਲ ਕਰਨ ਡਏ ਸੀ, ਕਹਿੰਦੇ ਸੀ ਚੱਲ ਆ ਵੀ 2-3 ਲੱਖ ਜਿਹੜਾ ਆਉਣਾ ਵਿੱਚੇ ਪਾ ਦਈਏ। ਤੇ ਜੇ ਤੇ ਪੁੱਤ ਤੂੰ ਆਪਣੇ ਪੇਕੇ ਮਨਾ ਲੇਗਾ, ਵੇਖ ਤੂੰ 2-4 ਦਿਨ ਰਹਿ, ਹੱਸ ਖੇਡ, ਰਾਤ ਬਈ ਰੋਟੀ ਪਾਣੀ ਖਾਈ, ਆਰਾਮ ਨਾਲ ਆਪਣੀ ਮੰਮੀ ਨਾਲ ਤੇ ਭਰਾ ਨਾਲ ਬਹਿ ਕੇ ਗੱਲ ਕਰੀ ਕਿ ਵੀਰ ਆ ਮਹੀਨਾ ਰੁਕ ਜਾ, ਅਗਲੇ ਮਹੀਨੇ ਕਮੇਟੀ ਤੈਨੂੰ ਪੱਕੀ, ਮੈਂ ਘਾਟਾ ਵੀ ਨਹੀਂ ਪੈਣ ਦਊਂਗੀ।
ਮੰਮੀ, ਪਤਾ ਕੀ ਗੱਲ ਹੈਗੀ ਹੈ, ਮੇਰੀ ਗੱਲ ਸੁਣੋ, ਚਾਰ ਕਮੇਟੀਆਂ ਸਾਡੀਆਂ ਆਪਣੀਆਂ ਹੈ ਨਾ। ਪਹਿਲੀ ਕਮੇਟੀ ਤੁਸੀਂ ਆਪ ਰੱਖਦੇ ਹੋ।
ਹਾਂ।
ਦੂਜੀ ਤੁਸੀਂ ਆ ਗਲੀ ਵਿੱਚ ਦੇਤੀ, ਫਿਰ ਉਸ ਤੋਂ ਬਾਅਦ ਦੋ ਕਮੇਟੀਆਂ ਤੁਸੀਂ ਚੁੱਕ ਲਈਆਂ। ਕਦੋਂ ਦਾ ਵੀਰ ਮੰਗਣ ਦਿਆ ਸੀ, ਆਹ ਵਾਲੀ ਕਮੇਟੀ ਮੰਮੀ ਦੇ ਦੋ, ਏਦਾਂ ਨਾ ਕਰੋ ਵੇਲੋ ਮੰਮੀ।
ਨਹੀਂ, ਮੇਰੀ ਸੁਣ ਗੱਲ, ਐਦਾਂ ਦੇ ਲੋਲੇ ਪੋਪੇ ਨਾ ਲਾ। ਨਾ ਤੈਨੂੰ ਆਪਣਾ ਸਹੁਰਾ ਪਰਿਵਾਰ ਜ਼ਰੂਰੀ ਪਹਿਲੋਂ ਕਿ ਪੇਕਾ ਜ਼ਰੂਰੀ? ਮੰਨਿਆ ਪੇਕਾ ਪਰਿਵਾਰ ਹਰ ਥਾਂ ਸਾਥ ਵੀ ਦਿੰਦਾ ਵਾ, ਪਹਿਲੋਂ ਤੇ ਤੇਰਾ ਸਹੁਰਾ ਪਰਿਵਾਰ ਹੈ, ਤੇਰੇ ਘਰ ਵਾਲੇ ਦਾ ਕਾਰੋਬਾਰ ਵਧਣਾ। ਮੈਨੂੰ ਕੀ ਆ, ਮੈਂ ਤੇ ਦੋ ਰੋਟੀਆਂ ਅੰਦਰ ਬਹਿ ਕੇ ਵੀ ਖਾ ਲੂੰ, ਮੇਰੀ ਨਹੀਂ ਕੋਈ ਗੱਲ। ਅੱਗੋਂ ਤੂੰ ਵੇਖ ਲਾ, ਬੰਦੇ ਤੇਰੇ ਦੀ ਕਮਾਈ ਦੇ ਬਾਰੇ ਮੈਂ ਸੋਚਦੀ ਆ ਕਿ ਦੂਣੀ ਹੋ ਜੂਗੀ। ਨਾਲੇ ਧੀਆਂ ਜਿੰਨੀਆਂ ਹੀ ਰੱਜੀਆਂ ਪੁੱਜੀਆਂ ਨਾ ਆਪਣੇ ਘਰੋਂ ਤੇ ਸੌਖੀਆਂ ਹੁੰਦੀਆਂ। ਮੈਂ ਤੇ ਤੇਰਾ ਸੋਚਦੀ ਆ, ਬਾਕੀ ਤੇਰੀ ਮਰਜ਼ੀ ਆ। ਮੈਂ ਜੋ ਦੱਸਣਾ ਸੀ ਤੈਨੂੰ ਦੱਸਤਾ, ਸੋਚ ਲਈ ਚੰਗਾ।
ਕਿਹੜੀ ਮੁਸੀਬਤ ਚ ਮੰਮੀ ਨੇ ਮੈਨੂੰ ਪਾਤਾ। ਪਿਛਲੇ 2-3 ਮਹੀਨਿਆਂ ਤੋਂ ਵੀਰ ਕਹਿੰਦੇ ਕਿ ਆਂਟੀ ਜੀ ਕਮੇਟੀ ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਪਰ ਇਹ ਆਂਟੀ ਨਾ ਮਾਸੀ ਬਣ ਕੇ ਚਾਮਲ ਹੋ ਗਈ ਹੈ, ਸੁਣਦੀ ਨਹੀਂ ਹੈ, ਕਿਸੇ ਦੇ ਵਾਰੇ ਨਹੀਂ ਆਉਂਦੀ, ਨਾ ਡੈਡੀ ਦੀ ਸੁਣਦੀ, ਨਾ ਇਹਨਾਂ ਦੀ ਸੁਣਦੀ ਹੈ, ਕਿਸੇ ਦੀ ਨਹੀਂ ਸੁਣਦੀ। ਪਿਛਲੀ ਵਾਰੀ ਵੀ ਕਿਹਾ ਸੀ ਕਮੇਟੀ ਦੇ ਦਿਓ ਉਧਰ, ਨਹੀਂ ਚਾਹੀਦੀ ਸਾਨੂੰ, ਹਰ ਵਾਰੀ ਚਾਹੀਦੀ, ਪਹਿਲਾਂ ਹੀ ਕਮੇਟੀਆਂ ਆਪ ਰੱਖ ਲੈਂਦੇ ਨੇ। ਬੰਦਾ ਰਿਸ਼ਤੇਦਾਰੀ 'ਚ ਨਾ ਕੋਈ ਵਿਹਾਰ ਨਾ ਪਾਵੇ, ਬੰਦਾ ਕਮੇਟੀ ਸੋਚ ਕੇ ਇਹ ਮੰਨਦਾ ਵਾ ਕਿ ਦੁੱਖ ਸੁੱਖ 'ਚ ਚੱਲ ਵਰਤੀ ਜਾਂਦੀ ਹੈ, ਤੇ ਇੱਥੇ ਆਪਣੇ ਡੰਗ ਮਾਰ ਜਾਂਦੇ ਨੇ, ਬਾਹਰ ਦਿਆਂ ਨੇ ਸਵਾਹ ਮਾਰਨਾ। ਮੂੰਹ ਹੀ ਕੌੜਾ ਕਰਤਾ, ਚਾਹ ਸਵਾਹ ਪੀ ਕੇ ਮਿੱਠਾ ਕਰਾਂ।
ਨਾ ਤੂੰ ਕੀ ਕਰਨ ਡਈ ਆ?
ਰਸੋਈ ਸਾਂਭਣ ਡਈ ਮੰਮੀ।
ਤੇ ਤੂੰ ਜਾਣਾ ਨਹੀਂ ਪੇਕੇ?
ਨਹੀਂ ਮੰਮੀ, ਮੈਂ ਨਹੀਂ ਜੇ ਜਾਣਾ ਹੈਗਾ।
ਕਿਉਂ?
ਮੇਰੀ ਗੱਲ ਸੁਣੋ ਮੰਮੀ, ਹਰ ਵਾਰੀ ਦਾ ਇੱਕੋ ਹੀ ਕੰਮ ਹੋ ਗਿਆ, ਕਮੇਟੀ ਏਦਾਂ ਕਰਦੇ, ਕਮੇਟੀ ਓਦਾਂ ਕਰਦੇ, ਹਰ ਵਾਰੀ ਉਹ ਮੰਗਦੇ, ਹਰ ਵਾਰੀ ਤੁਸੀਂ ਬਹਾਨਾ ਬਣਾ ਦਿੰਦੇ ਹੋ। ਕਿਉਂ ਏਦਾਂ ਕਰਦੇ ਹੋ? ਮੈਂ ਨਾ ਇੱਕ ਹੱਲ ਕੱਢ ਲਿਆ ਇਸ ਗੱਲ ਦਾ।
ਕਾਹਦਾ ਹੱਲ ਕੱਢ ਲਿਆ?
ਤੁਸੀਂ ਏਦਾਂ ਕਰੋ, ਜਿੰਨੀਆਂ ਕਮੇਟੀਆਂ ਉਹਨਾਂ ਨੇ ਦਿੱਤੀਆਂ ਨਾ ਹੁਣ ਤੱਕ, ਨੋਟ ਤਾਂ ਬਥੇਰੇ ਤੁਹਾਡੇ ਕੋਲੋਂ, ਕਿਸੇ ਚੀਜ਼ ਦੀ ਕਮੀ ਤਾਂ ਹੈਗੀ ਨਹੀਂ ਸਾਡੇ ਘਰ 'ਚ। ਤੁਸੀਂ ਅੰਦਰੋਂ ਕੱਢ ਕੇ ਨਾ ਹੁਣ ਤੱਕ ਦੀਆਂ ਕਮੇਟੀਆਂ ਦੇ ਪੈਸੇ ਉਹਨਾਂ ਨੂੰ ਦੇ ਦਿਓ, ਮੈਂ ਉਹਨਾਂ ਨੂੰ ਹੱਥ ਜੋੜ ਕੇ ਵਾਪਸ ਦੇ ਦੇਣੀ। ਬੁਰੇ ਮੈਂ ਬਣਨਾ ਹੈ, ਤੇ ਮੈਂ ਏਦਾਂ ਬਣ ਜਾਨੀ। ਉਵੇਂ ਤੇ ਮੈਂ ਬੁਰੇ ਬਣਨਾ ਸੀ, ਉਵੇਂ ਤੇ ਮੇਰੇ ਸਿਰ ਤੇ ਜੁੱਤੀਆਂ ਹੀ ਵੱਜਣੀਆਂ ਸੀ ਕਿ ਹਰ ਵਾਰੀ ਸਿਆਣੀ ਬਣ ਜਾਂਦੀ ਆਪਣੇ ਘਰ ਨੂੰ।
ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਹੈ? ਏਦਾਂ ਕਿੱਦਾਂ ਮੈਂ ਪੈਸੇ ਕੱਢ ਕੇ ਦੇ ਦਾਂ ਕਮੇਟੀ ਚੱਲਦੀ ਚੋਂ?
ਲੈ।
ਅੱਗੇ ਕਿਹੜਾ ਕੋਈ ਬੈਠਾ ਈ ਜਿਹਦੀ ਮੈਂ ਕਮੇਟੀ ਵਿੱਚ ਪਾ ਲੂੰਗੀ?
ਉਹ ਮੰਮੀ, ਇਹੀ ਜੋ ਹੋ ਗਈ ਆ, ਉਹੀ ਜੋ ਹੋ ਗਈ ਸ਼ਾਹੂਕਾਰ। ਮਹੱਲੇ 'ਚ ਸਭ ਤੋਂ ਜ਼ਿਆਦਾ ਤੁਹਾਡਾ ਹੀ ਨਾਮ ਹੈ, ਆਹ ਕਮੇਟੀਆਂ ਵਾਲੀ ਰਾਣੀ ਹੈ, ਕਮੇਟੀਆਂ ਵਾਲੀ। ਤੇ ਤੁਸੀਂ ਤਾਂ ਕਰ ਹੀ ਲੋਗੇ ਮੈਨੇਜ। ਆ ਬਿੰਦਰ ਆਂਟੀ ਉਹਨਾਂ ਨੇ ਦੋ ਕਮੇਟੀਆਂ ਆਪਣੀਆਂ ਇੰਜ ਵਿੱਚ ਬੰਦ ਕੀਤੀਆਂ, ਕਿੰਨੇ ਭੁਗਤਾਨ ਕੀਤਾ? ਤੁਸੀਂ ਸਭ ਕੁਝ ਕੀਤਾ, ਉਧਰ ਜਾ ਕੇ ਤਾਂ ਤੁਹਾਡੇ ਕੋਲ ਬੋਲਿਆ ਹੀ ਨਹੀਂ ਗਿਆ। ਤੇ ਲੜਾਈ ਕਾਹਦੀ? ਛਿੱਤਰ ਤਾਂ ਮੈਂ ਖਾਣੇ ਐਂਡ ਤੇ ਮੈਂ ਉਧਰੋਂ ਖਾ ਲਾਂਗੀ। ਵੈਸੇ ਵੀ ਤਾਂ ਖਾਣੇ ਆ, ਭਰਾ ਦੀ ਨਜ਼ਰ 'ਚ, ਮਾਂ ਪਿਓ ਦੀ ਨਜ਼ਰ ਡਿੱਗਣਾ ਮੈਂ, ਤੇ ਮੈਂ ਪੇਕੇ ਨਹੀਂ ਜੇ ਜਾਣਾ।
ਬੜੀ ਚਲਾਕ ਹੈ ਤੂੰ, ਗੱਲ ਕਰ ਲਈ ਹੋਣੀ ਭਰਾ ਨਾਲ। ਜਾਣਦੀ ਮੈਂ ਤੈਨੂੰ, ਕਹਿੰਦਾ ਹੋਣਾ ਕਿ ਮੇਰੇ ਪੈਸੇ ਵਾਪਸ ਕਰਾ ਦੇ, ਸਾਰੀ ਕਰਤੂਤ ਦੱਸਤੀ ਹੋਣੀ ਮੇਰੀ।
ਨਹੀਂ ਨਹੀਂ ਮੰਮੀ, ਮੈਂ ਉਹਨਾਂ ਚੋਂ ਨਹੀਂ ਹੈਗੀ ਕਿ ਝੱਗਾ ਚੁੱਕ ਕੇ ਨਾ ਆਪਣੇ ਢਿੱਡ ਵਿਖਾਵਾਂ ਨੰਗਾ ਕਰਕੇ ਉਹਨਾਂ ਨੂੰ। ਮੈਂ ਆਪਣੇ ਘਰ ਦੀ ਨਹੀਂ ਕੋਈ ਗੱਲ ਉਹਨਾਂ ਨਾਲ ਕਰਦੀ, ਨਾ ਉਹਨਾਂ ਦੀ ਤੁਹਾਨੂੰ ਦੱਸਦੀ ਆ। ਬਸ ਮੈਂ ਨਹੀਂ ਜੇ ਜਾਣਾਗਾ।
ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇਰੀ, ਤੇਰਾ ਦਿਮਾਗ ਹੈ ਕਿ ਤੂੜੀ ਭਰੀ ਹੈ? ਬੰਦਾ ਤੇਰਾ ਮੰਨ ਗਿਆ, ਉਹ ਕਹਿੰਦਾ ਮੰਮੀ ਕੋਈ ਗੱਲ ਨਹੀਂ ਹੈ, ਤੇ ਤੂੰ ਜਿਹੜੀ ਆ ਇੱਥੇ ਆਪਣਾ ਹੋਰ ਹੀ ਖਲਾਰਾ ਪਾ ਕੇ ਬੈਠੀ ਆ। ਮੇਰੀ ਸੁਣ ਲੈ ਗੱਲ, ਜਾ ਜਾ ਕੇ ਸਮਾਨ ਪੈਕ ਕਰ, ਜਿਹੜਾ 2-4 ਘੰਟੇ ਸੋਣਾ ਸੀ ਸੋ ਜਾ, ਬਹੁਤੀ ਗੱਲ ਹੈ ਸਵੇਰੇ ਚੱਲ ਜੀਂ, ਤੇ ਜਾਣਾ ਤੈਨੂੰ ਪੈਣਾ ਹੀ। ਤੇ ਮੈਂ ਜਿਹੜਾ ਫੈਸਲਾ ਲੈ ਲਿਆ ਨਾ, ਉਹ ਪੂਰਾ ਹੋਣਾ ਹੀ। ਤੇਰੀ ਨਹੀਂ ਚੱਲਣੀ, ਚੱਲਣੀ ਮੇਰੀ ਆ। ਜੋ ਮੈਂ ਕਹੂੰਗੀ ਨਾ, ਇਹ ਘਰ ਚ ਉਹੀ ਹੋਊਗਾ। ਇਹ ਗੱਲ ਚੇਤਾ ਰੱਖੀਂ ਮੇਰੀ। ਚੱਲ ਜਾ, ਕਰ ਲੂੰ ਮੈਂ ਰਸੋਈ ਦਾ ਕੰਮ, ਜਾ ਕੇ ਤੇ ਸਮਾਨ ਪੈਕ ਕਰ ਆਪਣਾ। ਵੱਡੀ ਆਈ, ਮੈਂ ਪੇਕੇ ਨਹੀਂ ਜਾਣਾ, ਪੈਸੇ ਦੇ ਦੋ। ਦੇਨੀ ਤੈਨੂੰ ਮੈਂ ਨੋਟ। ਆਹੋ, ਦੇ ਦਾਂਗੇ ਕਮੇਟੀ, ਮੈਂ ਮਾਰ ਚੱਲੀ ਆ, ਥੁੱਕ ਲਾ ਕੇ ਗਿਣਨ ਜਿਹੜੇ ਦਊਂਗੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਆ ਗਈ ਆ?
ਹਾਂਜੀ, ਉੱਠ ਗਈ।
ਜਿਉਂਦੇ ਰਹੋ। ਹੋਰ ਸੁਣਾ, ਪਾਣੀ ਪੂਣੀ ਪਿਆਵਾਂ?
ਨਹੀਂ ਮੰਮੀ, ਘਰ ਠੀਕ ਸਭ?
ਘਰ ਤਾਂ ਠੀਕ ਹੈ ਸਾਰੇ।
ਪਾਪਾ ਨਜ਼ਰ ਨਹੀਂ ਆਉਂਦੇ, ਕਿੱਧਰ ਚਲੇ ਗਏ?
ਪਾਪਾ ਤੇਰੇ ਚਲ ਗਏ ਦੁਕਾਨ ਤੇ।
ਅੱਛਾ, ਚਲੋ ਫਿਰ ਠੀਕ ਹੈ, ਮੈਂ ਚੱਲਾਂ ਅੰਦਰ।
ਨਹੀਂ, ਮੇਰੀ ਗੱਲ ਸੁਣ, ਤੇਰਾ ਭਰਾ ਫੋਨ ਕਰਨ ਡਿਆ ਸੀ, ਮੈਂ ਚੁੱਕਿਆ ਨਹੀਂ। ਬਾਰ-ਬਾਰ ਇੱਕੋ ਹੀ ਫੋਨ ਕਰੀ ਜਾਂਦਾ ਵਾ। ਕੀ ਗੱਲ ਆ? ਗੱਲ ਕਰ ਰਹੀ ਹੈ ਕਿ ਨਹੀਂ ਕਰ ਰਹੀ?
ਨਹੀਂ ਮੰਮੀ, ਮੈਂ ਨਹੀਂ ਗੱਲ ਕਰਕੇ ਆਈ।
ਨਾ ਗੱਲ ਨਹੀਂ ਕਰਕੇ ਤੇ ਮੂੰਹ ਚੁੱਕ ਕੇ ਉੱਥੇ ਰਹਿਣ ਰਹਿ ਪਈ ਆ ਦੋ ਚਾਰ ਦਿਨ। ਕੀ ਗੱਲ, ਮਜ਼ੇ ਲੁੱਟਣ ਗਈ ਹੈ ਉੱਥੇ?
ਮੰਮੀ, ਕੀ ਬੋਲੀ ਜਾਂਦੇ ਹੋ? ਕਾਹਦੇ ਮਜ਼ੇ ਲੁੱਟਣੇ ਮੈਂ? ਪਤਾ ਕਿੰਨੀ ਟੈਨਸ਼ਨ 'ਚ ਰਹੀ ਹਾਂ, 2 ਦਿਨ ਉੱਥੇ ਰਹੀ ਹਾਂ। ਨਾ ਖਾਣ ਨੂੰ ਦਿਲ ਕਰੇ, ਨਾ ਕਿਤੇ ਆਉਣ ਨੂੰ ਦਿਲ ਕਰੇ। ਬਸ ਉਹ ਮੇਰਾ ਮੂੰਹ ਵੇਖੀ ਜਾਂਦੇ, ਇਹਨੂੰ ਕੀ ਹੈ, ਕੀ ਹੈ, ਪੁੱਛ ਪੁੱਛ ਕੇ ਉਹ ਵੀ ਹਾਰ ਗਏ, ਪਰ ਮੈਂ ਨਹੀਂ ਉਹ ਗੱਲ ਕੱਢੀ, ਮੇਰੇ 'ਚ ਨਹੀਂ ਹਿੰਮਤ ਹੈਗੀ। ਨਾਲ ਮੰਮੀ, ਛੱਡ ਦੋ ਨਾ ਜਿੱਦ, ਜਿਹੜੀ ਤੁਸੀਂ ਜਿੱਦ ਫੜੀ ਹੈ।
ਤੁਰ ਫਿਟੇ ਮੂੰਹ ਤੇਰੇ, ਤੈਨੂੰ ਭੇਜਿਆ ਕਿਹੜੇ ਕੰਮ ਹੈ ਤੇ ਕਰਕੇ ਕੀ ਆਈ ਆ? ਮੂੰਹ 'ਚ ਘੁੰਗਣੀਆਂ ਪਾ ਕੇ ਬੈਠੀ ਆ ਉੱਥੇ, ਗੱਲ ਨਹੀਂ ਹੁੰਦੀ ਤੇਰੇ ਕੋ। ਮੇਰੀ ਗੱਲ ਸੁਣ ਲਾ, ਫੋਨ ਆਉਣ ਡਿਆ, ਗੱਲ ਤੂੰ ਕਰੇਂਗੀ, ਮੈਂ ਨਹੀਂ ਕਰਨੀ। ਕਹਿ ਦੇ ਉਹਨੂੰ ਕਿ ਮੰਮੀ ਨੇ ਕਮੇਟੀ ਨਹੀਂ ਦੇਣੀ ਇਸ ਮਹੀਨੇ।
ਹਾਂ, ਮੰਮੀ ਨੇ ਕਮੇਟੀ ਨਹੀਂ ਦੇਣੀ ਇਸ ਮਹੀਨੇ, ਕਿਉਂਕਿ ਮੰਮੀ ਦੀ ਨੂੰਹ ਨੂੰ ਨਾ ਫੋਨ ਆ ਗਿਆ ਉਹਦੀ ਨਨਾਣ ਦਾ, ਮੰਮੀ ਦੀ ਧੀ ਦਾ। ਜੀਜਾ ਜੀ ਚੱਲੇ ਆ ਨਾ ਬਾਹਰ, ਉਹਨਾਂ ਨੂੰ ਦੇਣੇ ਨਾ ਪੈਸੇ ਤੁਸੀਂ। ਮੰਮੀ, ਕੀ ਗੱਲ ਹੈ, ਤੁਹਾਨੂੰ ਆਪਣੀ ਧੀ ਦਾ ਖਿਆਲ ਆ ਗਿਆ? ਆਹ ਜਿਹੜੀ ਧੀ ਬਣਾ ਕੇ ਘਰ ਚ ਲਿਆਇਓ, ਇਹਦਾ ਕੋਈ ਖਿਆਲ ਨਹੀਂ ਆਇਆ? ਇਹਦੀ ਇੱਜ਼ਤ ਵੱਲ ਤੁਹਾਡਾ ਕੋਈ ਧਿਆਨ ਨਹੀਂ ਹੈਗਾ। ਮੈਂ ਤੁਹਾਡੇ ਘਰ ਦੀ ਇੱਜ਼ਤ ਆ, ਪੇਕਿਆਂ ਦੀ ਹੈਗੀ ਆ, ਪਰ ਉਧਰ ਵੱਲ ਮੇਰਾ ਰੁਤਬਾ ਤੁਸੀਂ ਬਣਵਾਉਣਾ ਵਾ ਜੇ ਮੈਂ ਤੁਹਾਡਾ ਬਣਾਉਂਦੀ ਆ।
ਨਹੀਂ, ਮੇਰੀ ਗੱਲ ਸੁਣ, ਉਹ ਵੀ ਸ਼ਦੈਣ ਮੇਰੀ ਧੀ, ਮੈਂ ਤੈਨੂੰ ਫੋਨ ਕਰਕੇ ਕਾਹਤੋਂ ਦੱਸਣ ਡਈ?
ਮੈਂ ਕਹਿੰਦੀ ਮੇਰੀ ਨਨਾਣ ਚੰਗੀ, ਬਹੁਤ ਚੰਗੀ। ਰੱਬ ਨੇ ਪਤਾ ਨਹੀਂ ਕਿੱਥੇ ਮੇਰੇ ਮਾਪਿਆਂ ਨੇ ਮੋਤੀ ਦਾਨ ਕੀਤੇ ਤੇ ਮੈਨੂੰ ਏਦਾਂ ਦੀ ਨਨਾਣ ਮਿਲੀ ਹੈ, ਮੇਰੀ ਸਹੇਲੀਆਂ ਵਰਗੀ, ਜਿਹਨੇ ਉਸੇ ਵੇਲੇ ਮੈਨੂੰ ਫੋਨ ਕਰਤਾ ਕਿ ਮੰਮੀ, ਕਮੇਟੀ ਦੇਣ ਦੀ ਗੱਲ ਕਿਉਂ ਕਰਦੇ, ਅਸੀਂ ਆਪੇ ਮੈਨੇਜ ਕਰ ਲਾਂਗੇ। ਮਨ ਕਿ ਤੁਸੀਂ ਜ਼ਬਰਦਸਤੀ ਪੈਸੇ ਦੇਂਦੇ, ਜੀਜਾ ਜੀ ਨੇ ਵੀ ਨਹੀਂ ਮੰਗੇ। ਹੱਦ ਹੋ ਗਈ ਮੰਮੀ, ਆਪਣੇ ਮੁੰਡੇ ਦੀ ਤੇ ਇੱਜ਼ਤ ਦਾ ਨਹੀਂ ਸੋਚਦੇ, ਜਵਾਈ ਭਾਈ ਦੀ ਸੋਚਦੇ ਹੋ, ਆਪਣੀ ਧੀ ਦਾ ਸੋਚਦੇ ਹੋ, ਆਹ ਧੀ ਦਾ ਨਹੀਂ ਸੋਚਦੇ।
ਨੀ ਭੈਣ, ਜਵਾਈ ਭਾਈ ਆ ਘਰ ਦਾ, ਤੈਨੂੰ ਕੀ ਪਤਾ? ਤੇਰੇ ਪੇਕਿਆਂ ਨੂੰ ਤੇ ਜਵਾਈ ਰੱਖਣਾ ਨਾ ਆਇਆ ਹੈ। ਮੈਂ ਤੇ ਆਪਣੇ ਜਵਾਈ ਦੀ ਇੱਜ਼ਤ ਕਰਨੀ ਆ ਨਾ, ਖਾਲੀ ਥੋੜਾ ਤੋਰ ਦੂੰਗੀ ਬਾਹਰ। ਸੁੱਖੀ ਸਾਂਦੀ ਪਹਿਲੀ ਵਾਰੀ ਉਹ ਬਾਹਰ ਚੱਲਿਆ ਤੇ ਮੈਂ ਉਹਨੂੰ ਖਾਲੀ ਤੋਰਦਾ, ਇਹ ਕਿੱਦਾਂ ਹੋ ਜੇ?
ਕਿਉਂ ਢੋਲ ਜਾਂਦੇ ਮੰਮੀ ਲੋਕਾਂ 'ਚ? ਕਿਉਂ ਢੋਲ ਜਾਂਦੇ ਇੰਨਾ? ਮੇਰੇ ਕੋ ਐ, ਮੇਰੇ ਕੋ ਉਹ, ਮੇਰੇ ਕੋ ਪੈਸਾ, ਮੇਰੇ ਕੋ ਗਹਿਣਾ, ਮੇਰੇ ਕੋ ਸਭ ਕੁਝ। ਕਿਉਂ ਝੂਠਾ ਰੌਲਾ ਪਾਉਂਦੇ ਹੋ? ਪਤਾ ਨਾ ਅਸੀਂ ਜਿੰਨਾ ਕਮਾਉਂਦੇ ਬਸ ਉਨਾ ਹੀ ਖਾ ਲੈਂਦੇ ਆ। ਸਭ ਕੁਝ ਬਣਿਆ ਹੈ। ਲੋਕਡਾਊਨ ਤੋਂ ਬਾਅਦ ਦੁਨੀਆ ਦਾ ਬੇੜਾ ਗਰਕ ਹੋ ਗਿਆ ਵਾ, ਸਾਡੇ ਵੀ ਕੰਮ ਕਾਰ ਰੁੜ ਗਏ, ਮਸਾਂ ਸਟੈਂਡ ਹੋਣੇ ਆ, ਪਰ ਹੁਣ ਉਹ ਚੀਜ਼ਾਂ ਨਹੀਂ ਰਹਿ ਗਈਆਂ। ਕਮੇਟੀਆਂ ਇਨਸਾਨ ਕਿਉਂ ਪਾਉਂਦਾ ਮੰਮੀ, ਮੈਨੂੰ ਚਲੋ ਇਹ ਦੱਸੋ ਕਿਉਂ ਪਾਉਂਦਾ? ਆਪਣਾ ਮਹੀਨੇ ਦੀ ਕਮਾਈ ਚ ਥੋੜੇ ਥੋੜੇ ਪੈਸੇ ਜੋੜਦਾ ਵੈ, ਘਰ ਜੋੜੇ ਤੋਂ ਖਰਚ ਲੈਂਦਾ, ਕਮੇਟੀਆਂ ਕਿਉਂ ਪਾਉਂਦਾ ਹੈ? ਕਿ ਦੁੱਖ ਸੁੱਖ ਚ ਉਹਦੇ ਉਹ ਕੰਮ ਆ ਜਾਣ, ਕਿਤੇ ਲੋੜ ਪਈ ਤੇ ਬੋਲੀ ਘੱਟ ਵੱਧ ਕਰਕੇ ਚੁੱਕ ਲਵੇ। ਕਿਸੇ ਦਾ ਲਹੂ ਥੋੜੀ ਪੀ ਲੈਣਾ ਆਪਾਂ। ਅਗਲੇ ਨੂੰ ਲੋੜ ਹੈ, ਪਿਛਲੇ 4 ਮਹੀਨਿਆਂ ਤੋਂ ਤਰਲੇ ਕੱਢਦਾ ਪਿਆ, ਪਰ ਤੁਸੀਂ ਹਰ ਵਾਰੀ ਕੋਈ ਨਾ ਕੋਈ ਨਵਾਂ ਬਹਾਨਾ, ਨਵਾਂ ਬਹਾਨਾ, ਹਰ ਵਾਰੀ, ਹਰ ਵਾਰੀ ਇੱਕ ਨਵਾਂ ਬਹਾਨਾ। ਉਹ ਨਹੀਂ ਕਮੇਟੀ ਦੇਣੀ ਤੇ ਉਹਨਾਂ ਨੂੰ ਸਾਫ਼ ਕਹਿ ਦਿਓ ਕਿ ਭਾਈ, ਅਸੀਂ ਕਮੇਟੀ ਨਹੀਂ ਦੇਣੀ, ਅਸੀਂ ਪੈਸੇ ਵਰਤਣੇ ਨੇ। ਤੁਸੀਂ ਧੀ ਨਹੀਂ ਇਸ ਘਰ ਚ ਗਈ? ਸਾਡਾ ਹੱਕ ਹੈ ਤੁਹਾਡੀ ਕਮਾਈ ਤੇ, ਤੁਹਾਡੇ ਖਾਣ ਪਾਣ ਤੇ, ਤੁਹਾਡੀ ਹਰ ਚੀਜ਼ ਤੇ, ਕਿਉਂਕਿ ਤੁਸੀਂ ਧੀ ਦਿੱਤੀ ਹੈ। ਪਰ ਇਹ ਤੁਸੀਂ ਭੁੱਲ ਗਏ ਕਹਿਣਾ ਨਹੀਂ ਚਾਹੀਦਾ ਕਿ ਤੁਸੀਂ ਵੀ ਕਿਸੇ ਨੂੰ ਆਪਣੀ ਧੀ ਦਿੱਤੀ ਹੈ। ਰੋੜ ਦੋਗੇ ਸਾਰਾ ਕੁਝ ਆਪਣੀ ਧੀ ਦੇ ਘਰ? ਦੱਸੋ, ਸਾਡੇ ਪੁੱਤ ਲਈ ਕੁਝ ਨਹੀਂ, ਆ ਨੂੰਹ ਲਈ ਕੁਝ ਨਹੀਂ, ਉਹਦੀ ਇੱਜ਼ਤ ਕੋਈ ਮਾਇਨੇ ਨਹੀਂ ਕਰਦੀ। ਕੱਲ ਮੇਰਾ ਭਰਾ ਮੇਰੀ ਆਈ ਭਰਜਾਈ ਨੂੰ ਕੀ ਦੇਗਾ, ਗੱਲਾਂ ਸੁਣਾਏਗਾ, ਕੀ ਦੱਸੇਗਾ? ਇਹੀ ਕਹੇਗਾ ਨਾ, ਮੇਰੀ ਭੈਣ ਦੇ ਸਹੁਰੇ ਏਦਾਂ ਦੇ ਹੀ, ਵਰਤੀ ਨਾ ਬਹੁਤਾ ਅੱਗੇ ਹੋ ਕੇ, ਕੋਈ ਭਾਈਚਾਰਾ ਨਾ ਨੋਟਾਂ ਦਾ ਪਾਈ, ਕਿਸੇ ਚੀਜ਼ ਦਾ ਨਾ ਪਾਈ, ਮੇਰੀ ਕੀ ਇੱਜ਼ਤ ਰਹਿ ਜਾਏਗੀ? ਚੰਗਾ ਨਹੀਂ ਕਰਦੇ ਮੰਮੀ ਤੁਸੀਂ। ਲੋਕਾਂ ਦੀਆਂ ਕਮੇਟੀਆਂ ਘਰ ਜਾ ਜਾ ਕੇ ਫੜਾ ਕੇ ਆਉਂਦੇ ਹੋ ਤੇ ਕਿਸੇ ਦੀ ਕਮੇਟੀ ਏਦਾਂ ਰੋਕ ਲਈ ਤੁਸੀਂ। ਕਿਸੇ ਦੀਆਂ ਆਸਾਂ, ਕਿਸੇ ਦੀਆਂ ਉਮੀਦਾਂ ਆਈਆਂ ਉਹ ਕਮੇਟੀ 'ਚ। ਚੰਗਾ ਨਹੀਂ ਕੀਤਾ ਤੁਸੀਂ ਮੰਮੀ।
ਅੰਜੂ, ਅੰਜੂ। ਗੱਲਾਂ ਤੇ ਖਰੀਆਂ ਕਰ ਗਈ ਐ, ਮੇਰੀ ਮੱਤ ਤੇ ਪਰਦਾ ਪੈ ਗਿਆ ਹੈ। ਫੋਨ, ਹਾਏ, ਇਹਦੇ ਭਰਾ ਦਾ ਫੋਨ ਹੈ। ਹੈਲੋ, ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ। ਹਾਂ ਹਾਂ, ਪਹੁੰਚ ਗਈ ਤੇਰੀ ਭੈਣ, ਪਹੁੰਚ ਗਈ। ਗੱਲ ਸੁਣ ਪੁੱਤ, ਤੂੰ ਕਮੇਟੀ ਲੈਣ ਨਹੀਂ ਆਉਣਾ ਸੀ? ਤੂੰ ਮੇਰੇ ਫੋਨ ਦੀ ਉਡੀਕ ਕਰਦਾ ਹਾਂ? ਲੈ, ਮੈਂ ਤੇ ਪੁੱਤ ਤੇਰੇ ਫੋਨ ਦੀ ਉਡੀਕ ਕਰੀ ਜਾਨੀ ਹਾਂ। ਨਾ ਨਾ, ਇਹ ਕਮੇਟੀ ਬੜੀ ਵਧੀਆ, ਐਵੇਂ ਕਿਉਂ ਕਵਾਂ, ਤੂੰ ਲੈ ਜਾ, ਇਕੱਠੀ ਹੋ ਗਈ ਆ, ਪੈਸੇ ਵਾਧੂ ਲੈ ਜੀ ਆ ਕੇ। ਹਾਂ ਹਾਂ ਪੁੱਤ, ਲੈ ਜਾ ਆ ਕੇ। ਠੀਕ ਹੈ, ਠੀਕ ਹੈ। ਚੰਗਾ ਪੁੱਤ, ਸਤਿ ਸ੍ਰੀ ਅਕਾਲ। ਸ਼ੁਕਰ ਹੈ ਰੱਬਾ, ਟਾਈਮ ਨਾਲ ਹੀ ਮੇਰੀਆਂ ਅੱਖਾਂ ਖੁੱਲ ਗਈਆਂ, ਚਾਹੇ ਮੇਰੀ ਨੂੰਹ ਨੇ ਖੋਲੀਆਂ, ਖੋਲ ਤੇ ਦਿੱਤੀਆਂ। ਮੇਰੇ ਕੋਲ ਬੜੀ ਵੱਡੀ ਗਲਤੀ ਹੋ ਚੱਲੀ ਸੀ। ਕਿਸੇ ਦੀ ਕਮਾਈ ਨੂੰ ਮੈਂ ਆਪਣੀ ਕਮਾਈ ਕਹੀ ਜਾਨੀ। ਕਿਸੇ ਨੇ ਵਾਕਈ ਕਿਤਰਾ ਥੋੜਾ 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 ਕਰਕੇ ਜੋੜੇ ਹੁੰਦੇ ਆ। ਨਾ, ਮੈਂ ਅੱਗੇ ਤੋਂ ਨਾ ਕਿਸੇ ਦਾ ਹੱਕ ਮਾਰਾਂ। ਵਾਹਿਗੁਰੂ, ਮਾਫ ਕਰੀ ਮੈਨੂੰ ਰੱਬਾ।